ਕਾਂਗਰਸ ਪਾਰਟੀ ਜਿੰਦਾਬਾਦ।
ਕਾਂਗਰਸ ਪਾਰਟੀ ਦੇ ਲੁਧਿਆਣਾ ਤੋਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਹਲਕਾ ਖਡੂਰ ਸਾਹਿਬ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਦੀ ਅਗਵਾਈ ਹੇਠ ਚੋਣ ਪ੍ਰਚਾਰ ਵਾਸਤੇ ਕਾਂਗਰਸੀਆਂ ਦਾ ਜੱਥਾ ਹੋਇਆ ਰਵਾਨਾ। ਦੇਖੋ ਇੱਕ ਵਿਸ਼ੇਸ਼ ਰਿਪੋਰਟ ਮਨਜੀਤ ਸੰਧੂ ਅਤੇ ਹਰਪ੍ਰੀਤ ਸਿੰਘ ਚੰਬਾ, ਚੋਹਲਾ ਸਾਹਿਬ।
ਮੈਂ ਰਣਜੀਤ ਸਿੰਘ ਰਾਣਾ ਪਵਾਰ। ਅੱਜ ਅਸੀਂ ਹਲਕਾ ਖਡੂਰ ਸਾਹਿਬ ਤੋਂ ਮੇਰੇ ਵੱਡੇ ਭਰਾ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਦੀ ਅਗਵਾਈ ਦੇ ਵਿੱਚ ਲੁਧਿਆਣਾ ਜੋ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਸਬੰਧ ਵਿੱਚ ਅੱਜ ਭਾਰਤ ਭੂਸ਼ਣ ਆਸ਼ੂ ਜੀ, ਜੋ ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦੀ ਨਾਮਜ਼ਦਗੀ ਕਾਗਜ਼ ਭਰਨੇ ਉਹਨਾਂ ਨੇ। ਅੱਜ ਉਸ ਸਬੰਧ ਦੇ ਵਿੱਚ ਸਰਦਾਰ ਸਿੱਕੀ ਜੀ ਦੇ ਨਾਲ ਕਾਫਲਾ ਬਣਾ ਕੇ ਅਸੀਂ ਉੱਥੇ ਚੱਲੇ ਹਾਂ ਜੀ, ਜੋ ਜਿਮਨੀ ਚੋਣ ਹੋ ਰਹੀ ਹੈ ਉਹਦੇ ਸਬੰਧ ਵਿੱਚ।
ਮੈਂ ਬਾਊ ਜੀ ਮੀਡੀਆ ਸਲਾਹਕਾਰ ਸਰਦਾਰ ਰਮਨਜੀਤ ਸਿੰਘ ਸਿੱਕੀ। ਅੱਜ ਜਿਹੜਾ ਪੰਜਾਬ ਵਿੱਚ ਲੁਧਿਆਣਾ ਦੀ ਜਿਮਨੀ ਚੋਣ ਲਈ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ ਜੀ ਨੂੰ ਉੱਥੋਂ ਟਿਕਟ ਦਿੱਤਾ ਹੈਗਾ। ਅਸੀਂ ਸਾਰੇ ਜਿੰਨੇ ਵੀ ਖਡੂਰ ਸਾਹਿਬ ਹਲਕੇ ਤੋਂ ਸਰਦਾਰ ਰਮਨਜੀਤ ਸਿੰਘ ਸਿੱਕੀ ਦੇ ਪਰਿਵਾਰਕ ਮੈਂਬਰ ਹਾਂ, ਸਾਰਿਆਂ ਨੂੰ ਸਾਰੇ ਹੀ ਉਹਨਾਂ ਵੱਲੋਂ ਕਹਿ ਕਹਿਣ ਦੇ ਬਾਵਜੂਦ ਅਸੀਂ ਇਸ ਇਲੈਕਸ਼ਨ ਵਿੱਚ ਜਿੰਨੀ ਵੀ ਹੈ ਆਪਣੀ ਵੱਧ ਤੋਂ ਵੱਧ ਮਿਹਨਤ ਕਰਕੇ ਆਸ਼ੂ ਜੀ ਨੂੰ ਜਿਤਾਵਾਂਗੇ ਤੇ ਮੈਨੂੰ ਉਮੀਦ ਹੈ ਵੀ ਇਸ ਜਿਮਨੀ ਚੋਣ ਵਿੱਚ ਆਸ਼ੂ ਜੀ ਦੀ ਜਿੱਤ ਹੋਊ।
ਮੈਂ ਮਨਜਿੰਦਰ ਸਿੰਘ, ਸਰਪੰਚ ਪਿੰਡ ਗੁੱਜਰਪੁਰ। ਅੱਜ ਲੁਧਿਆਣਾ ਵਿਖੇ ਆਸ਼ੂ ਜੀ ਦੇ ਕਾਗਜ਼ ਨਾਮਜ਼ਦਗੀ ਕਾਗਜ਼ ਭਰਨ ਵਾਸਤੇ ਲੁਧਿਆਣੇ ਜਾ ਰਹੇ ਹਾਂ। ਸਰਦਾਰ ਰਮਨਜੀਤ ਸਿੱਕੀ ਸਾਹਿਬ ਦਾ ਛੋਟੇ ਜਿਹੇ ਸੱਦੇ ਦੇ ਉੱਤੇ ਅਸੀਂ ਹਲਕਾ ਖਡੂਰ ਸਾਹਿਬ ਦੀ ਸੰਗਤ ਜਿਹੜੀ ਆ ਅਸੀਂ ਜਾ ਰਹੇ ਹਾਂ। ਅਸੀਂ ਜਿੱਥੇ ਐਮਐਲਏ ਸਾਹਿਬ ਸਾਡੀ ਡਿਊਟੀ ਲਾਉਣਗੇ ਲੁਧਿਆਣਾ ਦੇ ਵਿੱਚ, ਉੱਥੇ ਦਿਨ ਰਾਤ ਇੱਕ ਕਰਕੇ ਅਸੀਂ ਆਸ਼ੂ ਜੀ ਨੂੰ ਜਿਮਨੀ ਚੋਣ ਜਿਤਾਵਾਂਗੇ।
ਮੈਂ ਹਰਜੀਤ ਸਿੰਘ, ਸਰਪੰਚ ਹਲਕਾ ਖਡੂਰ ਸਾਹਿਬ ਤੋਂ। ਅਸੀਂ ਰਮਨਜੀਤ ਸਿੰਘ ਸਿੱਕੀ ਦੇ ਮੈਸੇਜ ਤੇ ਲੁਧਿਆਣਾ ਵਿਖੇ ਜਿਮਨੀ ਚੋਣ ਤੇ ਅੱਜ ਆਸ਼ੂ ਜੀ ਦੇ ਜੋ ਕਾਗਜ਼ ਨਾਮਜ਼ਦ ਹੋਣੇ ਆ, ਉਹਦੇ ਸਬੰਧ ਵਿੱਚ ਲੁਧਿਆਣਾ ਜਾ ਰਹੇ ਆ ਤੇ ਸਿੱਕੀ ਸਾਹਿਬ ਹਲਕੇ ਦੇ ਵਿੱਚ ਲੁਧਿਆਣੇ ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਤੇ ਸਾਰੇ ਹੀ ਸਾਡੇ ਮੋਹਤਬਾਰ ਉੱਥੇ ਤਨ ਮਨ ਦੇ ਨਾਲ ਉਹ ਜਿਮਨੀ ਚੋਣ ਨੂੰ ਮਿਹਨਤ ਕਰਕੇ ਸਿਰੇ ਚੜਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।